ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਆਸਾ ਘਰ ਨਾਵਾ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਇਹ ਘਰ ਨਾਵਾ ਹੀ ਉਚਾਰਨ ਕਰਨਾ।
ਚਿਤਵੋ ਚਿਤਵ ਸਰਬ ਸੁਖ ਪਾਵੋ, ਆਗੈ ਭਾਵੋ ਕਿ ਨਾ ਭਾਵੋ। ਏਕ ਦਾਤਾਰ ਸਗਲ ਹੈ ਜਾਚਕ, ਦੂਸਰ ਕੈ ਪਹਿ ਜਾਵੋ।
ਦੂਸਰ ਕੈ ਪਹਿ ਜਾਵੋ, ਕੈ ਪਹਿ ਪਾਠ ਸੰਬੰਧਕ ਹੈ, ਲੰਮੀ ਆਵਾਜ਼ ਨਾਲ ਉਚਾਰਨ ਕਰਨਾ, ਲਮਕਾ ਕੇ ਬੋਲਣਾ।
ਏਕ ਦਾਤਾਰ ਸਗਲ ਹੈ ਜਾਚਕ, ਦੂਸਰ ਕੈ ਪਹਿ ਜਾਵੋ। ਹਉ ਮਾਗੋ ਆਨ ਲਜਾਵੋ।
ਇਹ ਵਿਸਰਾਮ ਯਾਦ ਰੱਖਣਾ। ਹਉ ਮਾਗੋ ਆਨ ਲੱਜਾਵੋ, ਲੱਜਾਵੋ ਕਸ ਕੇ ਬੋਲਣਾ।
ਹਉ ਮਾਗੋ ਆਨ ਲਜਾਵੋ।
ਯਾਨੀ ਮੈਂ ਦੂਸਰੇ ਪਾਸੋਂ ਮੰਗਦਾ ਹਾਂ ਤੇ ਮੈਨੂੰ ਲੱਜਾ ਆਉਂਦੀ ਹੈ, ਸ਼ਰਮ ਆਉਂਦੀ ਹੈ, ਸ਼ਰਮ ਮਹਿਸੂਸ ਹੁੰਦੀ ਹੈ।
ਸਗਲ ਛਤਰਪਤ ਏਕੋ ਠਾਕੁਰ, ਕੌਣ ਸਮਸਰ ਲਾਵੋ। ਰਹਾਉ। ਊਠੋ ਬੈਸੋ ਰਹਿ ਭੇ ਨ ਸਾਕੋ, ਦਰਸ਼ਨ ਖੋਜ ਖੋਜਾਵੋ। ਬ੍ਰਹਮਾਦਿਕ ਸਨਕਾਦਿਕ ਸਨਕ ਸਨੰਦਨ ਸਨਾਤਨ ਸਨਤ ਕੁਮਾਰ।
ਹਾਂ, ਇੱਥੇ ਵਿਸਰਾਮ ਲਾਉਣਾ ਹੈ। ਬ੍ਰਹਮਾਦਿਕ ਸਨਕਾਦਿਕ, ਇੱਥੇ ਠਮਕ। ਸਨਕ ਸਨੰਦਨ, ਇੱਥੇ ਠਮਕ। ਸਨਾਤਨ ਸਨਤ ਕੁਮਾਰ, ਇੱਥੇ ਵਿਸਰਾਮ। ਯਾਨੀ ਇਹ ਚਾਰ ਪੁੱਤਰ ਹਨ ਬ੍ਰਹਮੇ ਬ੍ਰਹਮਾ ਦੇ, ਸਨਕ, ਸਨੰਦਨ, ਸਨਾਤਨ ਤੇ ਸਨਤ ਕੁਮਾਰ। ਸੰਤ ਕੁਮਾਰ ਨਹੀਂ, ਨੰਨਾ ਹੈਗਾ ਵਿੱਚ, ਸਨਤ ਕੁਮਾਰ।
ਬ੍ਰਹਮਾਦਿਕ ਸਨਕਾਦਿਕ ਸਨਕ ਸਨੰਦਨ ਸਨਾਤਨ ਸਨਤ ਸਨਤ ਕੁਮਾਰ, ਤਿਨ ਕੋ ਮਹਿਲ ਦੁਲਭਾਵੋ।
ਇਹ ਦੁਲੱਭਾ ਵਾਓ ਇਸ ਤਰ੍ਹਾਂ ਉਚਾਰਨ ਕਰਨਾ ਹੈ, ਦੁਲਭਾਵੋ ਨਹੀਂ, ਥੋੜਾ ਜਿਹਾ ਕੱਸ ਕੇ ਦੁਲੱਭਾ ਵਾਓ।
ਦੁਲੱਭਾ। ਤਿਨ ਕੋ ਮਹਿਲ ਦੁਲਭਾਵੋ।
ਦੱਦੇ ਤੋਂ ਨਾ ਚੱਕ ਕੇ ਦੁਲੱਭਾ ਵਾਓ। ਹਾਂਜੀ, ਠੀਕ ਹੈ।
ਅਗਮ ਅਗਾਧ ਅਗਮ ਅਗਮ ਆਗਾਧ ਬੋਧ, ਕੀਮਤ ਪਰੈ ਨ ਪਾਵੋ। ਤਾ ਕੀ ਤਾਕੀ ਸਰਣ ਸਤਪੁਰਖ ਕੀ।
ਇਹ ਤ ਹਾਂ, ਇਹ ਪਾਠ ਤੱਕ ਹੀ ਉਚਾਰਨ ਕਰਨਾ ਕੱਸ ਕੇ, ਤੱਕਣ ਦਾ ਵਾਚਕ ਹੈ, ਦੇਖਣ ਦਾ ਵਾਚਕ ਹੈ। ਤੱਕ
ਤਾਕੀ ਸਰਣ ਸਤਪੁਰਖ ਕੀ, ਸਤਗੁਰ ਪੁਰਖ ਧਿਆਵੋ। ਭਇਓ ਕਿਰਪਾਲ ਦਇਆਲ ਪ੍ਰਭ ਠਾਕੁਰ, ਕਾਟਿਓ ਬੰਦ ਗਰਾਵੋ।
ਕਾਟਿਓ ਬੰਦ ਗਰਾਵਾਓ।
ਕਹੋ ਨਾਨਕ ਜੋ ਸਾਧ ਸੰਗ ਪਾਇਓ, ਤੋ ਫਿਰ ਜਨਮ ਨ ਆਵੋ।
ਆਸਾ ਮਹੱਲਾ ਪੰਜਵਾ। ਅੰਤਰ ਗਾਵੋ ਬਾਹਰ ਗਾਵੋ, ਗਾਵੋ ਜਾਗ ਸਵਾਰੀ। ਸੰਗ ਚਲਨ ਕੋ ਤੋਸਾ ਦੀਨਾ, ਗੋਬਿੰਦ ਨਾਮ ਕੇ ਬਿਵਹਾਰੀ। ਅਵਰ ਬਿਸਾਰੀ ਬਿਸਾਰੀ, ਨਾਮ ਦਾਨ ਗੁਰ ਪੂਰੈ ਦੀਓ।
ਮੈਂ ਇਹੋ ਆਧਾਰੀ। ਰਹਾਉ। ਦੂਖਨ ਗਾਵੋ ਸੁਖ ਭੀ ਗਾਵੋ ਮਾਰਗ ਪੰਥ ਸਮਾਰੀ। ਨਾਮ ਦ੍ਰਿੜ ਗੁਰ ਮਨ ਮਹਿ ਦੀਆ।
ਨਾਮ ਦ੍ਰਿੜ ਗੁਰ ਮਨ ਮਹਿ ਦੀਆ, ਗੁਰ ਮਨ ਮਹਿ ਵੀ ਇਕੱਠਾ ਨਹੀਂ ਕਰਨਾ, ਦ੍ਰਿੜ ਗੁਰ ਵੀ ਨਹੀਂ ਕਹਿਣਾ। ਨਾਮ ਦ੍ਰਿੜ ਗੁਰ ਮਨ ਮਹਿ ਦੀਆ, ਗੁਰ ਰਾਰੇ ਨੂੰ ਸਿਹਾਰੀ ਹੈ, ਗੁਰੂ ਨੇ।
ਨਾਮ ਦ੍ਰਿੜ ਗੁਰ ਮਨ ਮਹਿ ਦੀਆ ਮੋਰੀ ਤਿਸਾ ਬੁਝਾਰੀ। ਦਿਨ
ਮੋਰੀ ਮੋਰੀ ਤਿਸਾ ਬੁਝਾਰੀ।
ਦਿਨ ਭੀ ਗਾਵੋ ਰੈਨੀ ਗਾਵੋ ਗਾਵੋ ਸਾਸ ਸਾਸ ਰਸਨਾਰੀ। ਸਤ ਸਤ ਸੰਗ ਸਤ ਸੰਗਤ ਮਹਿ ਵਿਸਾਸ ਹੋਏ ਹਰ ਜੀਵਤ ਮਰਤ ਸੰਗਾਰੀ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਸਤ ਸੰਗਤ ਮਹਿ ਵਿਸਾਸ ਹੋਏ, ਇੱਥੇ ਵਿਸਰਾਮ ਹੈ। ਹਰ ਇੱਥੇ ਯਮਕ ਹੈ, ਹਰ ਜੀਵਤ ਮਰਤ ਸੰਗਾਰੀ।
ਸਤ ਸੰਗਤ ਮਹਿ ਵਿਸਵਾਸ ਹੋਏ ਵਿਸਾਸ ਹੋਏ ਹਰ ਜੀਵਤ ਮਰਤ ਸੰਗਾਰੀ।
ਵਿਸਾਸ ਹੋ।
ਸੰਗਾਰੀ ਟਿੱਪੀ।
ਸੰਗਾਰੀ। ਜਨ ਨਾਨਕ ਕੋ ਇਹੋ ਦਾਨ ਦੇਹ ਪ੍ਰਭ ਪਾਵੋ ਸੰਤ ਰੇਨ ਉਰ ਧਾਰੀ। ਸ਼ਰਵਣੀ ਕਥਾ ਨੈਣ ਦਰਸ ਪੇਖੋ ਮਸਤਕ ਗੁਰ ਚਰਨਾਰੀ।
ਮਸਤਕ ਗੁਰ ਚਰਨਾਰੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਘਰ ਦਸਵਾ ਮਹੱਲਾ ਪੰਜਵਾ। ਜਿਸਨੋ ਤੂੰ ਅਸਥਿਰ ਕਰ ਮਨ ਹੈ ਤੇ ਪਾਹੁਨ ਦੋ ਦਾਹਾ।
ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਜਿਸ ਨੂੰ ਤੂੰ ਅਸਥਿਰ ਕਰ ਮੰਨਹਿ, ਇੱਥੇ ਵਿਸਰਾਮ। ਤੇ ਪਾਹੁਨ, ਇਹ ਹਾਹੇ ਦੇ ਔਂਕੜ ਹੈਗਾ, ਪਾਹੁਨ ਪ੍ਰਾਹੁਣੇ। ਜੇ ਪਾਹਨ ਕਹਿ ਦਿੱਤਾ ਤਾਂ ਉਹਦਾ ਅਰਥ ਹੈ ਪੱਥਰ, ਯਾਨੀ ਔਂਕੜ ਦੇ ਨਾਲ ਅਰਥ ਦਾ ਫਰਕ ਪੈ ਜਾਂਦਾ। ਤੇ ਪਾਹੁਨ ਉਹ ਪ੍ਰਾਹੁਣੇ ਹਨ, ਦੋ ਦਾਹਾ, ਦੋ ਦਿਨਾਂ ਦੇ, ਦੋ ਦਾਹਾ ਇਕੱਠਾ ਨਹੀਂ ਕਹਿਣਾ, ਵੱਖਰਾ ਪਾਠ ਹੈ।
ਪੁੱਤਰ ਕਲੱਤਰ ਗ੍ਰਹਿ ਸਗਲ ਸਮਗਰੀ ਸਭ ਮਿਥਿਆ ਅਸਨਾਹਾ। ਰੇ ਮਨ ਕਿਆ ਕਰਹਿ ਹੈ ਹਾ ਹਾ।
ਰੇ ਮਨ ਕਿਆ ਕਰਹਿ ਹੈ ਹਾ ਹਾ, ਕਿਆ ਕਰਹਿ ਹੈ, ਇੱਥੇ ਠਮਕ ਲਾ ਦੇਣੀ ਹੈ। ਰੇ ਮਨ ਤੇ ਵਿਸਰਾਮ ਹੈ। ਹਾ ਹਾ ਇਕੱਠਾ ਨਹੀਂ ਕਹਿਣਾ, ਲੰਮੀ ਆਵਾਜ਼ ਨਾਲ ਬੋਲਣਾ ਹਾ ਹਾ।
ਦ੍ਰਿਸ਼ਟ ਦੇਖ ਜੈਸੇ ਹਰ ਚੰਦੌਰੀ ਇਕ RAM ਭਜਨ ਲੈ ਲਾਹਾ। ਰਹਾਉ। ਜੈਸੇ ਬਸਤਰ ਦੇਹ ਉਡਾਨੇ।
ਉਡਾਨੇ ਢੱਡਾ ਵਿੱਚ
ਜੈਸੇ ਬਸਤਰ ਦੇਹ ਉਡਾਨੇ ਉਡਾਨੇ ਦਿਨ ਦੋ ਚਾਰ ਪੋਰਾਹਾ।
ਉਡਾਨੇ।
ਦਿਨ
ਦੋ ਚਾਰ
ਦੋਏ ਚਾਰ, ਇਹ ਸੰਬੰਧਕ ਪਾਠ ਹੈ। ਦਿਨ ਦੋਏ ਚਾਰ ਭੋਰਾਹਾ।
ਭੀਤ ਉਪਰੇ ਕੇਤਕ ਧਾਈਐ।
ਇਹ ਤੱਤਾ ਲਾਉਣਾ, ਭੀਤ, ਭੀਤ ਧੱਦਾ ਨਹੀਂ ਲਾਉਣਾ।
ਭੀਤ ਉਪਰੇ ਕੇਤਕ ਧਾਈਐ ਅੰਤ ਔਰ ਕੋ ਆਹਾ।
ਅੰਤ ਔਰ ਕੋ ਆਹਾ, ਔਰ ਕੋ ਪਾਠ ਇਕੱਠਾ ਹੀ ਹੈ, ਅੰਤ ਤੇ ਯਮਕ ਲੱਗ ਜੇ।
ਜੈਸੇ ਅੰਬ ਕੁੰਭ ਕਰ ਰਾਖਿਓ।
ਅੰਬ ਭੱਬਾ, ਕੁੰਭ ਨਹੀਂ ਹੈ, ਡੱਡਾ ਹੈ ਕੁੰਡ।
ਕੁੰਡ।
ਜੈਸੇ ਅੰਬ ਕੁੰਡ ਕਰ ਰਾਖਿਓ।
ਜੈਸੇ ਅੰਬ ਕੁੰਡ ਕਰ ਰਾਖਿਓ ਪਰਤ ਸਿੰਧ ਗਲ ਜਾਹਾ। ਆਵਗ ਆਗਿਆ ਪਾਰ ਬ੍ਰਹਮ ਕੀ ਉਠ ਜਾਸੀ ਮੋਹਤ ਚਸਾਹਾ। ਰੇ ਮਨ ਲੇਖੈ ਚੱਲਹਿ ਲੇਖੈ ਲੇਖੈ ਬੈਸਹਿ ਲੇਖੈ ਲੈਦਾ ਸਾਹਾ।
ਰੇ ਮਨ ਲਿਖੈ ਚੱਲ ਹੈ, ਲਿਖੈ ਬੈਸੈ ਹੈ, ਇੱਥੇ ਵਿਸਰਾਮ, ਲਿਖੈ ਲੈਦਾ ਸਾਹਾ।
ਸਦਾ ਕੀਰਤ ਕਰ ਨਾਨਕ ਹਰ ਕੀ ਉਬਰ ਉਬਰੇ ਸਤਿਗੁਰ ਚਰਨ ਓਟਾਹਾ।
ਉਬਰੇ ਇੱਥੇ ਯਮਕ ਹੈ, ਸਤਿਗੁਰ ਚਰਨ ਓਟਾਹਾ। ਆਸਾ ਮਹੱਲਾ ਪੰਜਵਾ। ਅਪੁਸ਼ਟ ਬਾਤ ਤੇ ਭਈ ਸੀਧਰੀ, ਦੂਤ ਦੁਸ਼ਟ ਸੱਜਣਈ। ਇਹ ਅਪੁਸ਼ਟ ਉਚਾਰਨ ਕਰਨਾ, ਅਪਸਟ ਨਹੀਂ ਕਹਿ ਦੇਣਾ, ਐੜੇ ਤੋਂ ਡੈਸ਼ ਦੇ ਕੇ। ਅਪੁਸ਼ਟ ਬਾਤ ਤੇ ਭਈ ਸੀਧਰੀ, ਦੂਤ ਦੁਸ਼ਟ ਸੱਜਣਈ, ਸੱਜਣਈ ਥੋੜਾ ਜਿਹਾ ਕੱਸ ਕੇ ਬੋਲਣਾ। ਅੰਧਕਾਰ ਮਹਿ ਰਤਨ ਪ੍ਰਗਾਸਿਓ, ਮਲੀਨ ਬੁੱਧ ਹਛਨਈ। ਇਹ ਮਲੀਨ ਬੁੱਧ ਇੱਥੇ ਠਮਕ, ਹਛਨਈ ਥੋੜਾ ਜਿਹਾ ਕੱਸ ਕੇ ਬੋਲਣਾ। ਜਾਓ ਕਿਰਪਾ ਗੋਵਿੰਦ ਭਈ, ਸੁਖ ਸੰਪਤ ਹਰ ਨਾਮ ਫਲ ਪਾਏ। ਸਤਿਗੁਰ ਮਿਲਈ, ਇਹ ਮਿਲਈ ਉਚਾਰਨ ਕਰਨਾ, ਮੰਮੇ ਤੋਂ ਤੇ ਲੱਲੇ ਦੇ ਵਿੱਚ ਡੈਸ਼ ਦੇ ਕੇ ਮਿਲਈ। ਰਹਾਉ। ਮੋਹ ਕਿਰਪਨ ਕੋ ਕੋਇ ਨ ਜਾਣਤ, ਸਗਲ ਭਵਨ ਪ੍ਰਗਟਈ। ਸੰਗ ਬੈਠਨੋ ਕਹੀ ਨ ਪਾਵਤ, ਹੁਣ ਸਗਲ ਚਰਨ ਸੇਵਈ। ਆੜ ਆੜ ਕੋ ਫਿਰਤ ਢੂੰਡਤੇ, ਮਨ ਸਗਲ ਤ੍ਰਿਸ਼ਨ ਬੁਝ ਗਈ। ਏਕ ਬੋਲ ਭੀ ਖਬਤੋ ਨਾਹੀ, ਸਾਧ ਸੰਗਤ ਸੀਤ ਲਈ।
ਏਕ ਜੀ ਹੀ ਗੁਣ ਕਵਨ ਵਖਾਨੈ, ਅਗਮ ਅਗਮ ਅਗਮਈ। ਦਾਸ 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 ਕੋ ਕਰੀਅਹੁ, ਜਨ ਨਾਨਕ ਹਰ ਸਰਣਾਈ।
ਆਸਾ ਮਹੱਲਾ ਪੰਜਵਾ। ਰੇ ਮੂੜੇ ਲਾਹੇ ਕੋ ਤੂੰ ਢੀਲਾ ਢੀਲਾ।
ਹਾਂ, ਇਹ ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ। ਰੇ ਮੂੜੇ ਲਾਹੇ ਕੋ ਤੂੰ ਢੀਲਾ ਢੀਲਾ।
ਟੋਟੇ ਕੋ ਬੇਗ ਬੇਗ ਧਾਇਆ।
ਟੋਟੇ ਕੋ ਬੇਗ ਧਾਇਆ।
ਸਸਤ ਵਖਰ ਤੂੰ ਘਿੰਨਹਿ ਨਾਹੀ, ਪਾਪੀ ਬਾਧਾ ਰੇ ਨਾਇਆ।
ਇਹ ਵੀ ਪਾਠ ਸਸਤ ਵਖਰ ਤੂੰ ਕਿਨਹਿ ਨਾਹੀ, ਇੱਥੇ ਵਿਸਰਾਮ। ਪਾਪੀ ਬਾਧਾ ਰੇ, ਰੇ ਨਾਇਆ ਇਕੱਠਾ ਹੀ ਪਾਠ ਕਰਨਾ ਹੈ, ਰੇ ਨਾਇਆ ਵੱਖਰਾ ਨਹੀਂ ਕਹਿਣਾ ਹੈ, ਛੇਤੀ ਬੋਲਣਾ।
ਸਤਗੁਰ ਤੇਰੀ ਆਸਾਇਆ।
ਆਸਾਇਆ ਪਾਠ ਵੀ ਇਕੱਠਾ ਹੀ ਕਰਨਾ ਹੈ। ਸਤਿਗੁਰ ਤੇਰੀ ਆਸਾਇਆ।
ਪਤਿਤ ਪਾਵਨ ਤੇਰੋ ਨਾਮ ਪਾਰ ਬ੍ਰਹਮ, ਮੈਂ ਇਹਾ ਓਟਾਇਆ। ਰਹਾਉ। ਗੰਧਨ ਵੈਨ ਸੁਣਹਿ ਉਰਝਾਵਹਿ।
ਗੰਧਨ ਵੈਣ ਸੁਣਹਿ ਉਰਝਾਵਹਿ।
ਗੰਧਨ ਵੈਣ ਸੁਣਹਿ ਉਰਝਾਵਹਿ, ਨਾਮ ਲੈਤ ਅਲਕਾਇਆ। ਨਿੰਦ ਚਿੰਦ ਕੋ ਬਹੁਤ ਉਮਾਹਿਓ, ਬੂਝੀ ਉਲਟਾਇਆ।
ਹਾਂ, ਬੂਝੀ ਕਸ ਕੇ ਬੋਲਣਾ, ਬੂਝੀ ਉਲਟਾਇਆ।
ਪਰ ਧਨ ਪਰ ਤਨ ਪਰ ਤੀ ਨਿੰਦਾ।
ਹਾਂਜੀ, ਪਾਰ ਧਾਨ ਸੰਬੰਧਕ ਪਾਠ ਹੈ, ਪਾਰ ਤਾਨ ਇਹ ਵੀ ਸੰਬੰਧਕ, ਪਾਰਤੀ ਇਹ ਵੀ ਸੰਬੰਧਕ ਹੈ, ਨਿੰਦਾ।
ਅਖਾਦ ਖਾਹੇ ਹਰ ਘਾਇਆ।
ਹਾਂਜੀ, ਅਖਾਦ ਕਾਹੇ ਹਰਕਾਇਆ, ਹਰਕਾਇਆ ਪਾਠ ਵੀ ਇਕੱਠਾ ਹੀ ਬੋਲਣਾ ਹੈ। ਹਲਕਿਆ ਹੋਇਆ ਹੈ, ਹਲਕੇ ਕੁੱਤੇ ਦੀ ਨਿਆਈ ਹੈ।
ਸਾਚ ਧਰਮ ਸਿਉ ਰੋਚ ਨਹੀਂ ਆਵੈ, ਸਤ ਸੁਨਤ ਛੋਹਾਇਆ। ਦੀਨ ਦਇਆਲ ਕਿਰਪਾਲ ਪ੍ਰਭ ਠਾਕੁਰ, ਭਗਤ ਟੇਕ ਹਰ ਨਾਇਆ।
ਹਾਂਜੀ, ਹਰ ਨਾਇਆ ਇਹ ਵੱਖਰਾ ਪਾਠ ਹੀ ਕਰਨਾ, ਨਾਇਆ ਪੋਲਾ ਹੀ ਬੋਲਣਾ, ਇਸ ਨੂੰ ਹਰਨਾਇਆ ਨਹੀਂ ਕਹਿ ਦੇਣਾ।
ਨਾਨਕ ਆਹੇ ਸਰਨ ਪ੍ਰਭ ਆਇਓ।
ਨਾਨਕ ਆਹਿ ਸ਼ਰਨ ਪ੍ਰਭ ਆਇਓ।
ਨਾਨਕ ਆਹੇ ਸਰਨ ਪ੍ਰਭ ਆਇਓ, ਰਾਖ ਲਾਜ ਅਪਨਾਇਆ।
ਆਸਾ ਮਹੱਲਾ ਪੰਜਵਾ। ਮਿਥਿਆ ਸੰਗ ਸੰਗ ਲਪਟਾਏ, ਮੋਹ ਮਾਇਆ ਕਰ ਬਾਧੇ। ਜਹ ਜਾਨੋ ਸੋ ਚੀਤ ਨਾ ਆਵੈ, ਅਹੰ ਬੁੱਧ ਭਏ ਆਂਧੇ। ਮਨ ਬੈਰਾਗੀ ਕਿਉ ਨਾ ਆਰਾਧੇ, ਕਾਚ ਕੋਠਰੀ ਮਾਹਿ ਤੂੰ ਬਸਤਾ, ਸੰਗ ਸਗਲ ਬਿਖੈ ਕੀ ਵਿਆਧੇ।
ਹਾਂ, ਕਾਚ ਕੋਠਰੀ ਮਾਹੇ ਤੂੰ ਬਸਤਾ, ਮਾਹੇ ਤੂੰ ਬਸਤਾ ਨਹੀਂ ਕਹਿਣਾ, ਮਾਹੇ ਤੇ ਠਮਕ ਲੱਗ ਜੇਗੀ।
ਰਹਾਉ।
ਕਾਚ ਕੋਠੜੀ ਮਾਹੇ ਤੂੰ ਬਸਤਾ ਸੰਗ ਸਗਲ ਵਿਖੈ ਕੀ ਵਿਆਧੇ।
ਮੇਰੀ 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 ਕਰਤ ਦਿਨ ਰੈਣ ਬਿਹਾਵੈ, ਪਲ ਖਿਨ ਛੀਜੈ ਅਰਜਾਦੇ।
ਰਹਾਉ।
ਛੀਜੈ।
ਪਾਲ ਖੇਨ ਛੀਜੈ ਅਰਜਾਦੇ, ਛੀਜੈ ਜੱਜੇ ਨਾਲ ਹੀ ਬੋਲਣਾ।
ਜੈਸੇ ਮੀਠੈ ਸਾਦ ਲੋਭਾਏ, ਝੂਠ ਤੰਦ ਝੂਠ ਧੰਦ ਦੁਰਗਾਦੇ। ਕਾਮ ਕ੍ਰੋਧ ਅਰ ਲੋਭ ਮੋਹ ਇਹ ਇੰਦਰੀ ਰਸ ਲਪਟਾਦੇ। ਦੀ ਭਵਾਰੀ ਪੁਰਖ ਬਿਧਾਤੈ।
ਹਾਂ, ਦੀ ਇਸ ਤਰ੍ਹਾਂ ਦੀ ਬੋਲ ਕੇ ਫਿਰ ਨਾਲ ਹੀ ਈ ਬੋਲ ਦੇਣੀ ਹੈ। ਦੀ ਦੀ ਭਵਾਰੀ ਪੁਰਖ ਵਿਧਾਤਾ।
ਬਾਹਰ ਬਾਹਰ ਜਨਮਾਦੇ। ਜੋ ਭਇਓ ਕਿਰਪਾਲ।
ਕਿਰਪਾਲ, ਰਾਰੇ ਨੂੰ ਸਿਆਰੀ ਲਾ ਕੇ।
ਜੋ ਭਇਓ ਕਿਰਪਾਲ ਦੀਨ ਦੁਖ ਭੰਜਨ, ਤੋ ਗੁਰ ਮਿਲ ਸਭ ਸੁਖ ਲਾਧੇ। ਕਹੋ ਨਾਨਕ।
ਕਹੋ ਹੋੜਾ ਨਹੀਂ ਲਾਉਣਾ ਔਂਕੜ, ਕਹੋ।
ਕਹੋ ਨਾਨਕ ਦਿਨ ਰੈਣ ਧਿਆਵੋ, ਮਾਰ ਕਾਢੀ ਸਗਲ ਉਪਾਧੇ।
ਮਾਰ ਕਾਢੀ ਸਗਲ ਉਪਾਧੇ।
ਇਉ ਜਪਿਓ ਭਾਈ ਪੁਰਖ ਬਿਧਾਤੇ, ਭਇਓ ਕਿਰਪਾਲ ਦੀਨ ਦੁਖ ਭੰਜਨ, ਜਨਮ ਮਰਨ ਦੁਖ ਲਾਥੇ। ਰਹਾਉ ਦੂਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।